ਦੋਸਤੋ, ਕੱਲ੍ਹ ਆਪਾਂ ਪਾਰਟ ਪਹਿਲਾ ਬਣਾਇਆ ਸੀ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਕਿੰਨੇ ਪੈਸੇ ਲਾ ਕੇ ਕਿੰਨੀ ਇਨਕਮ ਕਰ ਸਕਦੇ ਹੋ। ਮਤਲਬ ਕਿ ਤੁਸੀਂ ਇੱਕ ਵਾਰੀ ਚਾਲੀ ਪੰਜਾਹ ਹਜ਼ਾਰ ਰੁਪਏ ਲਾ ਕੇ ਤੁਸੀਂ ਮੰਥਲੀ ਦਾ ਚਾਲੀ ਪੰਜਾਹ ਹਜ਼ਾਰ ਰੁਪਏ ਬਣਾ ਸਕਦੇ ਹੋ। ਪਰ ਮੈਨੂੰ ਕਈ ਲੋਕਾਂ ਨੇ ਸਵਾਲ ਕੀਤਾ ਵੀ ਇਹ ਪੰਜਾਹ ਹਜ਼ਾਰ ਰੁਪਏ ਕਿਵੇਂ ਬਣ ਸਕਦਾ ਗਾ। ਇਹਦੀ ਇੱਕ ਲੋਕੇਸ਼ਨ ਹੁੰਦੀ ਆ। ਇਹ ਤੁਸੀਂ ਜੇਕਰ ਕੈਫੇ ਦਾ ਕੰਮ ਕਰਨਾ ਹੈਗਾ ਤਾਂ ਇਹ ਤੁਸੀਂ ਕਿਸੇ ਕਾਲਜ ਦੇ ਨੇੜੇ ਕਰਨਾ ਹੈਗਾ। ਇਹ ਉੱਥੇ ਬਹੁਤ ਵਧੀਆ ਲੋਕੇਸ਼ਨ ਦੇ ਉੱਤੇ ਤੁਸੀਂ ਦੇਖ ਕੇ ਜੇ ਕੰਮ ਕਰੋਗੇ ਤਾਂ ਤੁਹਾਨੂੰ ਇਹ ਇਨਕਮ ਪੱਕਾ ਹੋਊ, ਗਾਰੰਟੀ ਨਾਲ ਹੋਊਗੀ। ਜਾਂ ਤੁਸੀਂ ਕਿਸੇ ਸਾਈਡ ਦੇ ਉੱਤੇ ਕੰਮ ਕਰ ਸਕਦੇ ਹੋ, ਜਿਵੇਂ ਬਰ- ਜ- ਬ- ਬਰਨਾਲਾ ਏਰੀਆ ਹੋ ਗਿਆ, ਆਪਣੇ ਸਾਈਡਾਂ ਦੇ ਕੰਮ ਹੋ ਗਿਆ, ਕੋਈ ਵੀ ਸ਼ਹਿਰ ਹੋਵੇ ਜਾਂ ਪਿੰਡ ਹੋਵੇ, ਉਹਦੇ ਵਿੱਚ ਤੁਸੀਂ ਕੰਮ ਕਰਕੇ ਉਸ ਦੇ ਨਾਲ ਬੈਂਕਿੰਗ ਦਾ ਕੰਮ ਕਰਕੇ ਪੂਰੀ ਵਧੀਆ ਇਨਕਮ ਕਰ ਸਕਦੇ ਹੋ। ਤੇ ਅੱਜ ਆਪਾਂ ਦੱਸਾਂਗੇ ਤੁਹਾਨੂੰ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਸਕਿੱਲ ਹੋਣੇ ਚਾਹੀਦੇ ਨੇ ਤੇ ਕੀ ਗੱਲਬਾਤ ਉਹਦੇ ਵਿੱਚ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਤੁਹਾਨੂੰ ਕੰਪਿਊਟਰ ਦੀ ਬੇਸਿਕ ਨੌਲੇਜ ਹੋਣੀ ਚਾਹੀਦੀ ਆ, ਜਿਸ ਦੇ ਵਿੱਚ ਤੁਹਾਨੂੰ M S Word M S Word ਦੇ ਵਿੱਚ ਜਿਵੇਂ ਕਿ ਆਪਾਂ ਕੋਈ ਰਿਜ਼ਿਊਮ ਟਾਈਪ ਕਰਨਾਗਾ, ਕੋਈ ਆਪਾਂ ਟਾਈਪਿੰਗ ਕਰਕੇ ਦੇਣੀ ਆ, ਉਹ ਕੰਮ ਹੁੰਦਾਗਾ। ਇਹਨੂੰ ਸਿੱਖਣ ਵਾਸਤੇ ਤੁਹਾਨੂੰ ਦਸ ਤੋਂ ਪੰਦਰਾਂ ਦਿਨ ਲੱਗਣਗੇ। ਇਹ ਤੁਸੀਂ ਕਿਤੋਂ ਵੀ ਸਿੱਖ ਸਕਦੇ ਹੋ, ਆਫਲਾਈਨ ਵੀ ਸਿੱਖ ਸਕਦੇ ਹੋ, ਆਨਲਾਈਨ ਵੀ ਕਿਸੇ ਕਿਸੇ ਮਰਜ਼ੀ ਕੋਲੋਂ ਸਿੱਖ ਸਕਦੇ ਹੋ। ਇੱਕ ਆਪਣੇ ਕੋਲੇ ਐਕਸਲ ਦਾ ਵਿੱਚ ਆਉਣਾ ਚਾਹੀਦਾਗਾ। ਐਕਸਲ ਦੇ ਵਿੱਚ ਆਪਾਂ ਨੂੰ ਡਾਟਾ ਐਂਟਰੀ ਕਰਨੀ ਆਉਣੀ ਚਾਹੀਦੀ ਹੈਗੀ। ਇਸ ਦੇ ਵਿੱਚੋਂ ਪ੍ਰਿੰਟ ਦੀ ਸੈਟਿੰਗ ਕਿਵੇਂ ਕਰਨੀ ਆ, ਉਹ ਕੰਮ ਕਰਨਾ ਆਉਣਾ ਚਾਹੀਦਾ। ਇਸ ਦੇ ਵੀ ਦਸ ਤੋਂ ਪੰਦਰਾਂ ਦਿਨ ਹੀ ਲੱਗਦੇ ਨੇ। ਇਸ ਤੋਂ ਬਾਅਦ ਇੱਕ ਪਾਵਰ ਪੁਆਇੰਟ ਹੁੰਦਾ ਹੈਗਾ। ਪਾਵਰ ਪੁਆਇੰਟ ਜਿਵੇਂ ਕਾਲਜਾਂ ਦੇ ਵਿੱਚ ਪ੍ਰੈਜੈਂਟੇਸ਼ਨ ਬਣਦੀ ਆ, ਉਹਨੂੰ ਬਣਾਉਣ ਦੇ ਵਿੱਚ ਕੰਮ ਆਉਂਦਾ ਹੈ। ਤੇ ਇਹ ਜੇਕਰ ਆਪਾਂ ਇਹ ਸਕਿੱਲ ਐਡ ਕਰ ਲੈਂਦੇ ਆ ਤਾਂ ਆਪਣੀ ਇਨਕਮ ਹੋਰ ਵੀ ਜ਼ਿਆਦਾ ਵੱਧ ਜਾਵੇਗੀ। ਉਸ ਤੋਂ ਬਾਅਦ ਐਮ ਐਸ ਪੇਂਟ। ਪੇਂਟ ਆਪਾਂ ਬਹੁਤ ਸਟਾਰਟਿੰਗ ਤੋਂ ਪੰਜਵੀਂ ਛੇਵੀਂ ਤੋਂ ਕਰਦੇ ਆਉਣੇ ਆ, ਪਰ ਜਦੋਂ ਆਪਾਂ ਕੰਮ ਕਰਨ ਦੀ ਵਾਰੀ ਹੁੰਦੀ ਤਾਂ ਆਪਾਂ ਨੂੰ ਪੇਂਟ ਨਹੀਂ ਆਉਂਦਾ। ਤੇ ਆਪਾਂ ਨੂੰ ਪੇਂਟ ਸਿੱਖਣ ਵਾਸਤੇ, ਇੱਕ ਕੈਫੇ ਦਾ ਕੰਮ ਸਿੱਖਣ ਵਾਸਤੇ ਪੇਂਟ ਬਹੁਤ ਜ਼ਰੂਰੀ ਆ, ਜਿਸ ਦੇ ਨਾਲ ਆਪਾਂ ਨੂੰ ਫੋਟੋ ਰੀਸਾਈਜ਼ ਕਰਨਾ, ਫੋਟੋ ਦੇ ਪਿਕਸਲ ਘਟਾਉਣੇ, ਵਧਾਉਣੇ, ਸਾਰਾ ਆਪਾਂ ਨੂੰ ਇਹ ਪੇਂਟ ਦੇ ਵਿੱਚ ਇਹੀ ਕੰਮ ਆਉਂਦਾ ਗਾ। ਤੇ ਤੁਹਾਨੂੰ ਇੱਕ ਜੀਮੇਲ ਦੇ ਵਿੱਚ ਮੇਲ ਕਰਨੀ ਆਉਣੀ ਚਾਹੀਦੀ ਹੈ, ਸਕੈਨਿੰਗ ਕਰਨੀ ਆਉਣੀ ਚਾਹੀਦੀ ਹੈ, ਪ੍ਰਿੰਟ ਆਊਟ ਕੱਢਣੇ ਆਉਣੇ ਚਾਹੀਦੇ ਨੇ। ਤੇ ਤੁਹਾਨੂੰ ਆਫਲਾਈਨ ਜਾਂ ਆਨਲਾਈਨ ਇੱਕ ਫਾਰਮ ਭਰਨੇ ਆਉਣੇ ਚਾਹੀਦੇ ਨੇ, ਜਿਸ ਨੂੰ ਤੁਸੀਂ ਪੜ੍ਹ ਕੇ ਫਾਰਮ ਭਰ ਸਕਦੇ ਹੋ। ਇਹਦੇ ਵਿੱਚ ਥੋੜ੍ਹੀ ਜਿਹੀ ਪ੍ਰੈਕਟਿਸ ਦੀ ਲੋੜ ਹੁੰਦੀ ਆ। ਇਸ ਨੂੰ ਤੁ- ਤੁਸੀਂ ਸਾਰੇ ਕੰਮ ਨੂੰ ਤੁਸੀਂ ਮਹੀਨੇ ਤੋਂ ਡੇਢ ਮਹੀਨੇ ਦੇ ਕੰਮ ਦੇ ਵਿੱਚ ਸਿੱਖ ਸਕਦੇ ਹੋ। ਇਹ ਤੁਸੀਂ ਕਿਸੇ ਵੀ ਕੈਫੇ ਵਾਲੇ ਕੋਲ ਲੱਗ ਕੇ ਇਹ ਕੰਮ ਸਿੱਖ ਸਕਦੇ ਹੋ। ਜੇਕਰ ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ, ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਰਟ ਵੀ ਲੈ ਕੇ ਆਵਾਂਗੇ, ਜਿਸ ਦੇ ਨਾਲ ਤੁਸੀਂ ਆਪਦੀ ਇਨਕਮ ਦੇ ਵਿੱਚ ਵਾਧਾ ਕਰ ਸਕਦੇ ਹੋ।